ਜਿਲਾ ਗੁਰਦਾਸਪੁਰ ਡੀਸੀ ਦਫਤਰ ਦੇ ਸਾਹਮਣੇ ਕਿਸਾਨਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਲਗਾਇਆ ਗਿਆ ਧਰਨਾ। ਗੱਲਬਾਤ ਕਰਦਿਆਂ ਕਿਸਾਨ ਆਗੂ ਨੇ ਕਿਹਾ ਕਿ ਸਾਨੂੰ ਵੀ ਧਰਨੇ ਲਗਾਉਣ ਦਾ ਕੋਈ ਸ਼ੌਕ ਨਹੀਂ, ਜਦੋਂ ਸਰਕਾਰ ਸਾਡੀ ਕੋਈ ਗੱਲ ਨਹੀਂ ਸੁਣਦੀ ਤਾਂ ਸਾਨੂੰ ਮਜਬੂਰ ਹੋ ਕੇ ਧਰਨੇ ਲਗਾਉਣੇ ਪੈਂਦੇ ਨੇ। ਕਿਸਾਨਾਂ ਨੇ ਹੋਰ ਕੀ ਕਿਹਾ, ਤੁਸੀਂ ਵੀ ਸੁਣੋ।
ਇਹ ਧਰਨਾ ਤਾਂ ਦਿੱਤਾ ਜਾ ਰਿਹਾ ਤੇ ਜੋ ਮਤਲਬ ਕਿ ਕਿਸਾਨਾਂ ਦੀ ਅੱਵਲ ਫਸਲ ਬਚੀ ਨਹੀਂ ਹੈਗੀ, ਜਿਹੜੀ ਮਾੜੀ ਮੋਟੀ ਬਚੀ ਹੈਗੀ ਆ ਤੇ ਪਰਾਲੀਆਂ ਤੇ ਖੈਰ ਲੱਭਦੇ ਨੇ, ਮਿੱਟੀ ਦੇ ਨਾਲ ਹੀ ਬਰਬਾਦ ਹੋ ਗਈਆਂ, ਰਲ ਗਈ ਮਿੱਟੀ ਵਿੱਚੇ ਰਲ ਗਈ ਆ। ਤੇ ਕਹਿੰਦੇ ਵੀ ਤੁਸੀਂ ਆਖਦੇ ਪ੍ਰਦੂਸ਼ਣ ਦਿੱਲੀ ਤੱਕ ਪਹੁੰਚਦਾ ਵਾ, ਜੋ ਕਿ ਇਹ ਪ੍ਰਦੂਸ਼ਣ ਦਿੱਲੀ ਤੱਕ ਪਹੁੰਚਦਾ ਵਾ ਤੇ ਤੁਹਾਡੇ ਕੋਲ ਕੋਈ ਮਸ਼ੀਨਰੀ ਨਹੀਂ ਪਰਾਲੀ ਇਕੱਠੀ ਕਰਨ ਵਾਸਤੇ, ਤੇ ਕਿਸਾਨ ਕੀ ਕਰਨ, ਪਰਾਲੀ ਕਿੱਥੋਂ ਖੜਨ, ਕੀ ਹੱਲ ਕਰਨ? ਹਰ ਕਿਸਾਨ ਦੇ ਕੋਲੋਂ ਜਿਹਦੇ ਕੋਲ ਇੱਕ ਏਕੜ ਜਾਂ ਦੋ ਏਕੜ ਜ਼ਮੀਨ ਹੈਗੀ ਆ, ਉਹਨਾਂ ਨੇ ਮਸ਼ੀਨਰੀ ਨਹੀਂ ਰੱਖੀ ਹੈਗੀ। ਤੇ ਜੋ ਆ ਇਹ ਹੁਣ ਆਪਣੀ ਮਸ਼ੀਨਾਂ ਆਈਆਂ ਵਾ, ਜਿਹੜੇ ਪੰਜ ਪੰਜ ਜਾਂ ਸੱਤ ਸੱਤ ਹਜ਼ਾਰ ਰੁਪਇਆ ਲੈ ਕੇ ਏਕੜ ਦਾ ਝੋਨਾ ਕੱਟਣ ਆ, ਇੰਨੀ ਤੇ ਏਕੜ ਦੇ ਵਿੱਚੋਂ ਫਸਲ ਨਹੀਂ ਨਿਕਲਦੀ ਹੈਗੀ। ਤੇ ਜੇ ਕੋਈ ਮਾੜੀ ਮੋਟੀ ਨਿਕਲਦੀ ਹੈਗੀ ਆ ਤੇ ਉਹ ਤੇ ਮੰਡੀਆਂ ਵਾਲੇ ਆੜ੍ਹਤ ਦੇ ਜਿਹੜੇ ਆ ਉਹ ਵਿੱਚ ਇੰਨਾ ਕੁ ਟਾਂਕਾ ਲਾਉਂਦੀ ਆ ਵੀ ਇਹ ਜ਼ਿਮੀਂਦਾਰ ਦੇ ਪੱਲੇ ਕੱਖ ਪੈ ਨਹੀਂ ਤੇ ਜ਼ਿਮੀਂਦਾਰ ਨੂੰ ਤੇ ਦਵੱਲੀਆਂ ਲੁੱਟ ਪੈਣ ਡਈ ਆ। ਤੇ ਸਰਕਾਰ ਲੁੱਟ ਪਾਈ ਜਾਂਦੀ ਆ। ਤੇ ਕੁਛ ਚਲੋ ਆਉਣ ਵਾਲਾ ਮੌਸਮ ਇੰਨਾ ਮਾੜਾ ਆਇਆ, ਉਹਦੇ ਨਾਲ ਬੜਾ ਨੁਕਸਾਨ ਜ਼ਿਮੀਂਦਾਰਾਂ ਦਾ ਹੋਇਆ ਵਾ। ਤੇ ਇਹ ਇਹਨਾਂ ਸਰਕਾਰਾਂ ਨੇ ਕੀ ਮੁਆਵਜ਼ਾ ਦੇਣਾ ਵਾ ਜਿਹੜੇ ਆਪ ਹੀ ਲੁੱਟ ਖਸੁੱਟ ਕਰਨ ਦੇ ਆ।
ਮੈਂ ਗੁਰਦਾਸਪੁਰ ਜ਼ਿਲ੍ਹਾ ਆਗੂ ਹਰਜੀਤ ਕੌਰ ਬੋਲਦੀ ਪਈ ਹਾਂ। ਡੀਸੀ ਦਫ਼ਤਰ ਅਸੀਂ ਇਸ ਕਰਕੇ ਅੱਜ ਧਰਨਾ ਲਾਇਆ, ਜਿਹੜੀਆਂ ਕਿ ਕੁਦਰਤ ਨੇ ਮਾਰ ਨਹੀਂ ਕੀਤੀ, ਇਹ ਸਾਡੀਆਂ ਸਰਕਾਰਾਂ ਨੇ ਮਾਰ ਕੀਤੀ। ਜਿਹੜੇ ਕਿ ਹੜ੍ਹ, ਜਿਹੜੇ ਕੁਦਰਤੀ ਹੜ੍ਹ ਨਹੀਂ ਆਏ, ਇਹ ਸਾਡੀਆਂ ਸਰਕਾਰਾਂ ਨੇ ਹੜ੍ਹ ਜਿਹੜੇ ਲਿਆਂਦੇ ਆ। ਪਰਾਲੀ ਦੇ ਮੁੱਦੇ ਦੇ ਉੱਤੇ ਉਹ ਗੱਲ ਅਸੀਂ ਕਰਦੇ ਪਏ ਕਿ ਪਰਾਲੀ ਦੇ ਜਿਹੜਾ ਕਹਿੰਦੇ ਆ ਕਿ ਧੂੰਆਂ ਦਿੱਲੀ ਤੱਕ ਪਹੁੰਚਦਾ, ਪਰਾਲੀ ਦਾ ਧੂੰਆਂ ਦਿੱਲੀ ਤੱਕ ਨਹੀਂ ਪਹੁੰਚਦਾ। ਇੰਨੇ ਰਾਵਣ ਇੱਥੇ ਸਾੜੇ ਰਹੇ ਆ, ਉਹਨਾਂ ਦਾ ਪ੍ਰਦੂਸ਼ਣ ਜਿਹੜਾ ਉਹ ਦਿੱਲੀ ਨਹੀਂ ਪਹੁੰਚਿਆ, ਉਹ ਵੀ ਤੇ ਪਹੁੰਚਿਆ ਆ। ਬਾਕੀ ਗੰਨੇ ਦੀ ਅਸੀਂ ਸਾਡੀ ਮੰਗ ਆ ਕਿ ਜਿਹੜਾ ਗੰਨੇ ਦਾ ਸਾਡਾ ਬਕਾਇਆ ਰਹਿੰਦਾ ਵਾ, ਉਸ ਮਸਲੇ ਵਾਸਤੇ ਸਾਡੀਆਂ ਤਿੰਨ ਚਾਰ ਮੰਗਾਂ, ਉਸ ਮਸਲੇ ਮਸਲੇ ਦੀ ਅਣਮਿੱਥੇ ਸਮੇਂ ਵਾਸਤੇ ਇੱਥੇ ਆਪਣਾ ਧਰਨਾ ਲਾਇਆ ਹੋਇਆ ਵਾ।
ਮੰਡੀਆਂ ਦੇ ਵਿੱਚ ਕਿਸਾਨਾਂ ਨਾਲ ਜਿਹੜੀ ਲੁੱਟ ਹੋਈ ਆ, ਉਹਦੇ ਬਾਰੇ ਕੀ ਕਹਿਣਾ?
ਦੇਖੋ ਜੀ, ਇਹ ਲੁੱਟ ਖਸੁੱਟ ਜਿਹੜੀਆਂ ਸਰਕਾਰਾਂ ਪਿਛਲੀ ਵਾਰ ਵੀ ਇਹਨਾਂ ਨੇ ਕੀਤੀਆਂ, ਸੋ ਐਰਕੀ ਵੀ ਕੀਤੀਆਂ। ਸਰਕਾਰਾਂ ਦੀ ਮਾਰ ਦੇ ਅੱਗੇ ਕਿਸਾਨ ਜਿਹੜੇ ਝੱਲਦੇ ਪਏ ਆ, ਉਸ ਜਿਹੜੇ ਆੜ੍ਹਤੀਏ ਨਾਲ ਰਲ ਕੇ ਇਹ ਕਿਸਾਨਾਂ ਦੀ ਜਿਹੜੀ ਆ ਲੁੱਟ ਖਸੁੱਟ ਕਰਦੇ ਪਏ ਆ।
ਕੁਝ ਕਿਸਾਨ ਜਿਹੜੇ ਆ ਖੁਦ ਵੀ ਜਿਹੜੇ ਆ ਆਪਣੀ ਫਸਲ ਨੂੰ ਜਿਹੜਾ ਹੜੀ ਵੱਢ ਕੇ ਮੰਡੀਆਂ ਦੇ ਵਿੱਚ ਕੱਟ ਲਵਾ ਕੇ ਵੇਚਣ ਦੇ ਨੇ, ਉਹਨਾਂ ਨੂੰ ਕੀ ਅਪੀਲ ਕਰਨਾ?
ਦੇਖੋ ਜੀ, ਜਿਵੇਂ ਮੈਂ ਪੈਲੀਆਂ ਦੇ ਵਿੱਚ ਪਾਣੀ ਆ, ਪਾਣੀ ਜਿਹੜਾ ਪੈਲੀਆਂ ਦੇ ਵਿੱਚ, ਪੈਲੀਆਂ ਸੁੱਕਣ ਤੇ ਨਹੀਂ ਆਉਂਦੀਆਂ, ਫਸਲਾਂ ਮਾੜੀਆਂ ਮੋਟੀਆਂ ਜਿਹੜੀਆਂ ਕਿਸਾਨਾਂ ਨੂੰ ਹੈਗੀਆਂ ਉਹ ਤੇ ਉਹਨਾਂ ਨੇ ਵਢਾ ਕੇ ਆਪਣੀਆਂ ਜਿਹੜੀਆਂ ਮੰਡੀਆਂ ਦੇ ਵਿੱਚ ਸੁੱਟਣੀ।
ਮੋਰਚੇ ਨੂੰ ਲੈ ਕੇ ਸਰਕਾਰ ਤੋਂ ਕੀ ਮੰਗ ਕਰਦੇ?
ਮੋਰਚੇ ਨੂੰ ਲੈ ਕੇ ਵੀ ਸਰਕਾਰ ਨੇ ਪਿਛਲੀ ਵਾਰ ਵੀ ਕੱਟ ਲਾਇਆ ਸੀ, ਐਰਕਾ ਦੀ ਵਾਰ ਵੀ ਕੱਟ ਲਾਉਂਦੀ ਪਈ ਹੈ।
ਤੇ ਮੋਰਚੇ ਜਿਹੜਾ ਸਤਾਰਾਂ ਮੋਰਚੇ ਸਰਕਾਰ ਨੇ ਰੱਖਿਆ, ਕਿ ਇਹ ਸਹੀ ਹੈ ਕਿ ਜਾਂ ਇਹਦੇ ਤੋਂ ਉੱਪਰ ਚਾਹੀਦਾ ਵਾ?
ਨਹੀਂ ਜੀ, ਗਲਤ ਵਾ, ਸਾਰਾ ਕੁਝ ਗਲਤ। ਜਿਹੜੀ ਸਰਕਾਰ ਆ ਨਾ, ਇਹ ਕਿਸਾਨਾਂ ਨੂੰ ਮਾਰਨ ਦੇ ਉੱਤੇ ਆਈ ਆ ਔਰ ਇਹਨਾਂ ਮੋਰਚਾ ਜਿਹੜਾ ਇਹਨਾਂ ਨੇ ਕੱਢਿਆ, ਇਹ ਬਿਲਕੁਲ ਨਜਾਇਜ਼ ਗੱਲ ਆ ਕਿ ਮੋਰਚਾ ਜਿਹੜਾ ਕੱਢ ਕੇ ਇਹ ਜਿਹੜਾ ਸਰਕਾਰਾਂ ਦੇ ਉੱਤੇ ਕੱਟ ਲਾਉਣ, ਸਰਕਾਰਾਂ ਜਿਹੜੀਆਂ ਕਿਸਾਨਾਂ ਦੇ ਉੱਤੇ ਕੱਟ ਲਾਉਂਦੀਆਂ, ਇਹ ਬਿਲਕੁਲ ਨਜਾਇਜ਼ ਆ।
ਮੈਂ ਸੁਰਿੰਦਰ ਸਿੰਘ ਚਤਾਲਾ, ਸੂਬਾ ਕਮੇਟੀ ਆਗੂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ। ਅੱਜ ਅਸੀਂ ਆਪਣੀਆਂ ਜਿਹੜੀਆਂ ਮੰਗਾਂ ਵਾ, ਉਹਨਾਂ ਨੂੰ ਲੈ ਕੇ ਇੱਥੇ ਧਰਨਾ ਲਾਇਆ ਡੀਸੀ ਦਫ਼ਤਰੇ। ਲਗਭਗ ਇੱਕ ਘੰਟੇ ਤੋਂ ਧਰਨਾ ਚੱਲ ਰਿਹਾ। ਅਜੇ ਤੱਕ ਕਿਸੇ ਵੀ ਅਧਿਕਾਰੀ ਨੇ ਆ ਕੇ ਪੁੱਛਿਆ ਨਹੀਂ ਕਾਹਦੇ ਸਬੰਧ ਦੇ ਵਿੱਚ ਤੁਸੀਂ ਇੱਥੇ ਆਏ ਜੇ, ਕਿਉਂ ਧਰਨਾ ਲਾਇਆ। ਮੰਗਾਂ ਸਾਡੀਆਂ ਇਹ ਆ, ਪਹਿਲੀ ਮੰਗ ਸਾਡੀ ਗੰਨੇ ਦੀ ਮੰਗ ਆ ਕਿ ਗੰਨੇ ਦਾ ਅਜੇ ਤੱਕ ਪਿਛਲਾ ਗੰਨਾ ਇਹਨਾਂ ਦੀ ਪੜਾਈ ਕੀਤੀ ਆ, ਗੰਨਾ ਕਿਸਾਨ ਨੇ ਮਿਲਾਂ ਨੂੰ ਦਿੱਤਾ ਤੇ ਚਾਰ ਸੌ ਬੱਤੀ ਕਰੋੜ ਰੁਪਈਆ ਜਿਹੜਾ ਸਾਰੇ ਪੰਜਾਬ ਦਾ ਮਿੱਲਾਂ ਦਾ ਰਹਿਣ ਡਿਆ, ਇਕਾਹਠ ਰੁਪਈਏ ਪੰਜਾਹ ਪੈਸੇ ਵੀ ਤੇ ਦੂਸਰਾ ਵੀ ਜਿਹੜਾ ਕਿਸਾਨ ਨੇ ਗੰਨਾ ਸੁੱਟਿਆ ਉਹ ਵੀ, ਉਹ ਚਾਰ ਸੌ ਬੱਤੀ ਕਰੋੜ ਰੁਪਈਆ ਜੇ ਰਹਿਣ ਡਿਆ, ਉਹ ਨਹੀਂ ਦਿੱਤਾ। ਇਹ ਮੰਗ ਹੈ ਇੱਕ ਤੇ ਸਾਡੀ, ਉਹ ਜਾਰੀ ਕੀਤਾ ਜਾਵੇ ਪੰਦਰਾਂ ਪਰਸੈਂਟ ਵਿਆਜ ਦੇ ਸਮੇਤ ਸੁਪਰੀਮ ਕੋਰਟ ਦੀਆਂ ਹਦਾਇਤਾਂ ਜਿਹੜੀਆਂ ਉਹਦੇ ਮੁਤਾਬਕ। ਦੂਜੀ ਮੰਗ ਸਾਡੀ ਇਹ ਆ ਵੀ ਕਿਸਾਨ ਮਜਬੂਰ ਹੋ ਕੇ ਪਰਾਲੀ ਨੂੰ ਅੱਗ ਲਾਉਂਦਾ, ਕੋਈ ਉਹਦੀ ਇਹ ਨਹੀਂ ਹੈਗੀ ਵੀ ਉਹ ਧੌਂਸ ਨਾਲ ਲਾਉਂਦਾ, ਕਿਉਂਕਿ ਤੁਸੀਂ ਜੋ ਐਨਜੀਟੀ ਨੇ ਕਿਹਾ ਜਾਂ ਸੁਪਰੀਮ ਕੋਰਟ ਨੇ ਕਿਹਾ, ਤੁਸੀਂ ਉਹ ਦੇ ਨਹੀਂ ਰਹੇ ਕਿਸਾਨ ਨੂੰ। ਛੇ ਹਜ਼ਾਰ ਰੁਪਈਆ ਜਾਂ ਦੋ ਸੌ ਰੁਪਈਆ ਬਾਉਂਸ ਕੁਇੰਟਲ ਦੇ ਉੱਤੇ, ਜਦੋਂ ਉਹਦਾ ਤੁਸੀਂ ਪੂਰਾ ਨਹੀਂ ਕਰ ਰਹੇ ਤੇ ਫੇਰ ਉਹ ਕੀ ਕਰੂਗਾ? ਮਸ਼ੀਨਰੀ ਉਹਦੇ ਕੋਲ ਨਹੀਂ ਹੈਗੀ, ਦੋ ਦੋ ਤਿੰਨ ਤਿੰਨ ਕਿੱਲੇ ਦਾ ਮਾਲਕ ਆ ਉਹ। ਉਹ ਸਾਡੀ ਮੰਗ ਆ ਕਿ ਜਿਹੜੇ ਕਿਸਾਨ ਮਜਬੂਰੀ ਵਾਸ ਪਰਾਲੀ ਨੂੰ ਅੱਗ ਲਾਉਂਦੇ ਆ, ਉਹਨਾਂ ਦੇ ਪਰਚੇ ਰੈੱਡ ਐਂਟਰੀ ਵਾਲੇ ਜੁਰਮਾਨੇ ਪਾਉਣੇ ਬੰਦ ਕੀਤੇ ਜਾਣ। ਜੇ ਤੁਸੀਂ ਇਹ ਨਹੀਂ ਬੰਦ ਕਰਦੇ ਤੇ ਫਿਰ ਤੁਹਾਡੀਆਂ ਟੀਮਾਂ ਪਿੰਡਾਂ ਦੇ ਵਿੱਚ ਅਸੀਂ ਘੇਰਾਂਗੇ। ਜੇ ਸਾਡਾ ਕਿਸਾਨ ਜਿਹੜਾ ਅੱਗ ਲਾਊਗਾ, ਉਹਦੀ ਮਜਬੂਰੀ ਆ। ਤੀਜੀ ਸਾਡੀ ਮੰਗ ਇਹ ਆ, ਹੜ੍ਹ ਪੀੜਤ ਇਲਾਕਾ ਬਹੁਤ ਵੱਡੇ ਪੱਧਰ ਤੇ ਗੁਰਦਾਸਪੁਰ ਸਾਰੇ ਪੰਜਾਬ ਦੇ ਵਿੱਚ ਨੁਕਸਾਨ ਹੋਏ ਆ, ਹਜ਼ਾਰਾਂ ਏਕੜ ਜਿਹੜੀ ਜ਼ਮੀਨ ਤਬਾਹ ਹੋਈ ਆ, ਅਜੇ ਤੱਕ ਦੁੱਕਾ ਮੁਆਵਜ਼ਾ ਗਰਦੌਰੀਆਂ ਨਹੀਂ ਹੋਈਆਂ ਤੇ ਦੁੱਕਾ ਮੁਆਵਜ਼ਾ ਜਿਹੜਾ ਉਹਨਾਂ ਨੂੰ ਮਿਲਿਆ ਨਹੀਂ। ਪੂਰੀ ਪੂਰੀ ਫਸਲ ਤਬਾਹ ਹੋ ਗਈ, ਘਰ ਤਬਾਹ ਹੋ ਗਿਆ। ਸਾਡੀ ਇਹ ਮੰਗ ਆ ਕਿ ਜੇ ਝੋਨੇ ਦਾ ਸੱਤਰ ਹਜ਼ਾਰ ਰੁਪਈਆ ਕਿੱਲੇ ਦਾ ਦਿੱਤਾ ਜਾਵੇ, ਸਬਜ਼ੀਆਂ ਦਾ ਇੱਕ ਲੱਖ ਰੁਪਈਆ ਦਿੱਤਾ ਜਾਵੇ, ਉਹਦਾ ਕੋਈ ਮ- ਮੱਝ ਡੰਗਰ ਮਰ ਗਿਆ ਸਵਾ ਲੱਖ ਰੁਪਈਆ ਦਾ ਦਿੱਤਾ ਜਾਵੇ, ਇਹਦੇ ਨਾਲ ਕੋਈ ਜੀ ਰੁੜ੍ਹ ਗਿਆ ਇੱਕ ਕਰੋੜ, ਜਿਸ ਤਰ੍ਹਾਂ ਬਾਰਡਰ ਦੇ ਸ਼ਹੀਦ ਨੂੰ ਆਪਾਂ ਦਿੰਦੇ ਇੱਕ ਕਰੋੜ ਪੰਜਾਬ ਸਰਕਾਰ ਉਹਨੂੰ ਦਿੱਤਾ ਜਾਵੇ। ਇਹ ਮੰਗਾਂ ਸਾਡੀਆਂ ਨਾਲ ਉਹ ਵੀ ਮੰਗ ਆ। ਇਹਦੇ ਨਾਲ ਹੀ ਰੇਤ ਕੱਢਣ ਦਾ ਅਧਿਕਾਰ ਜਿਹੜਾ ਕਿਸਾਨ ਨੂੰ ਇਕੱਤੀ ਦਸੰਬਰ ਤੋਂ ਬਾਅਦ ਵੀ ਦਿੱਤਾ ਜਾਵੇ ਤੇ ਜਿਹੜੇ ਇਲਾਕੇ ਹੜ੍ਹ ਪੀੜਤ ਦੇ ਵਿੱਚ ਆ ਉਹਨੂੰ ਖਾਦ, ਬੀਜ, ਦਵਾਈਆਂ, ਉਹ ਵੀ ਦਿੱਤੀਆਂ ਜਾਣ ਤਾਂ ਕਿ ਪਹਿਲ ਦੇ ਆਧਾਰ ਦੇ ਉੱਤੇ ਉਹ ਆਪਣੀ ਸਾਂਭ ਸੰਭਾਲ ਜਿਹੜੀ ਆ ਕਰ ਸਕੇ। ਮੁਆਵਜ਼ਾ ਬਹੁਤ ਲੇਟ ਆ, ਸਰਕਾਰ ਅਜੇ ਫੈਸਲਾ ਦੋਵੇਂ ਸਰਕਾਰਾਂ ਨਹੀਂ ਕਰ ਸਕੀਆਂ। ਉਹ ਮੁਆਵਜ਼ੇ ਜਿਹੜੇ ਵੱਡੇ ਪੱਧਰ ਤੇ ਜਿਹੜੇ ਆ ਉਹ ਦਿੱਤੇ ਜਾਣ, ਇਹ ਮੰਗ ਆ। ਚਿੱਪ ਵਾਲੇ ਮੀਟਰ ਪਿੰਡਾਂ ਵਿੱਚ ਲੱਗ ਰਹੇ ਆ, ਕਾਰਪੋਰੇਟ ਨੂੰ ਦੇ ਕੇ, ਠੇਕੇ ਤੇ ਸਾਰਾ ਕੁਝ ਦੇ ਕੇ, ਪਹਿਲੇ ਬਾਹਰ ਮੀਟਰ ਕੱਢੇ ਆ, ਹੁਣ ਘਰੀ ਲਾਉਣ ਡਏ ਆ ਤੇ ਚਿੱਪ ਵਾਲੇ ਮੀਟਰ ਲਾਉਂਦੇ, ਉਹ ਬੰਦ ਕੀਤੇ ਜਾਣ। ਇਹਦੇ ਨਾਲ ਦਿੱਲੀ ਜੰਮੂ ਕਟੜਾ ਨੈਸ਼ਨਲ ਹਾਈਵੇ ਐਕਸਪ੍ਰੈਸ ਆ, ਇੱਥੇ ਸਾਡੀਆਂ ਕਈ ਵਾਰ ਮੀਟਿੰਗਾਂ ਲੱਗ ਚੁੱਕੀਆਂ, ਇੱਕੀ ਮੀਟਿੰਗਾਂ ਲੱਗ ਗਈਆਂ ਪ੍ਰਸ਼ਾਸਨ ਦੇ ਨਾਲ। ਇਹ ਸਾਨੂੰ ਹਰ ਵਾਰੀ ਕਹਿੰਦੇ ਰਹੇ ਵੀ ਠੀਕ ਆ, ਬੱਤੀ ਪੈਂਤੀ ਲੱਖ ਤੋਂ ਅਸੀਂ ਮੁਆਵਜ਼ਾ ਵਧਾ ਕੇ ਲੈ ਆਉਂਦੇ ਆ, ਪਰ ਅਜੇ ਤੱਕ ਡੀਸੀ ਗੁਰਦਾਸਪੁਰ ਜਾਂ ਇਹਦਾ ਅਮਲਾ ਫੈਲਾ ਜੋ ਆਰਬੀਟ੍ਰੇਸ਼ਨ ਚ ਕੇਸ ਪਾਏ ਸਾਡੇ ਤੋਂ ਲੈ ਕੇ, ਉਹਨਾਂ ਦਾ ਕੋਈ ਨਿਪਟਾਰਾ ਨਹੀਂ, ਉਹ ਲੈ ਕੇ ਆਉਣ, ਇਹ ਮੰਗਾਂ ਸਾਡੀਆਂ। ਇਹਦੇ ਨਾਲ ਹੀ ਹੋਰ ਜਿਹੜੀਆਂ ਸਾਡੀਆਂ ਕੇਂਦਰੀ ਮੰਗਾਂ ਵੀ ਆ, ਕੇਐਮਐਮ ਦੀਆਂ ਮੰਗਾਂ ਵੀ ਆ, ਕਿਉਂਕਿ ਇਹਨਾਂ ਨੇ ਸ਼ੰਭੂ ਤੋਂ ਧਰਨਾ ਸਾਡਾ ਉਠਾਇਆ, ਧਰਨਾ ਉਠਾ ਕੇ ਉੱਥੇ ਕਰੋੜਾਂ ਰੁਪਈਆ ਦਾ ਨੁਕਸਾਨ ਹੋਇਆ ਸ਼ੰਭੂ ਖਨੌਰੀ ਤੋਂ, ਉਹਦਾ ਹਿਸਾਬ ਕਿਤਾਬ ਵੀ ਲੈਣਾ, ਇਹ ਮੰਗ ਵੀ ਪਾਈ ਆ ਵੀ ਸਰਕਾਰ ਉਹ ਹਿਸਾਬ ਕਿਤਾਬ ਦੇਵੇ। ਜੇ ਇਹ ਸਾਡਾ ਇੱਥੇ ਸਾਡੇ ਨਾਲ ਨਿਬੜਦੇ ਆ ਠੀਕ ਆ, ਨਹੀਂ ਨਿਬੜਦੇ ਤੇ ਫਿਰ ਅਸੀਂ ਆਪਣੀ ਆਪਣੀ ਜਥੇਬੰਦੀ ਦੀ ਅਗਲੀ ਮੀਟਿੰਗ ਲਾ ਕੇ ਇਹ ਧਰਨੇ ਨੂੰ ਵਧਾ ਵੀ ਕਰ ਸਕਦੇ ਆ, ਲੰਬਾ ਕਰ ਸਕਦੇ ਆ। ਝੋਨੇ ਦਾ ਜਿਹੜਾ ਕੱਟ ਆ, ਉਹ ਕੱਟ ਬਹੁਤ ਵੱਡੇ ਪੱਧਰ ਤੇ ਲਾਈ ਜਾਂਦੇ ਆ, ਮੋਇਸਚਰ ਕੋਈ ਨਹੀਂ ਹੈਗੀ, ਸੁੱਕਾ ਝੋਨਾ, ਸੁੱਕੇ ਝੋਨੇ ਨੂੰ ਕੋਈ ਕੱਟ ਨਹੀਂ ਲਵਾਵਾਂਗੇ। ਤੇ ਜੇ ਥੱਲੇ ਕੱਟ ਲੱਗ ਰਿਹਾ ਤੇ ਫਿਰ ਇੱਥੇ ਡੀਸੀ ਬੈਠਾ, ਇਹਦੀ ਮਿਲੀ ਪੂਰੀ ਭੁਗਤ ਦੇ ਨਾਲ ਗੁਰਦਾਸਪੁਰ ਡੀਸੀ ਦੀ ਤੇ ਜਿਹੜੇ ਆਦਾ ਅਮਲਾ ਫੈਲਾ ਥੱਲੇ ਬੈਠਾ ਉਹਦੀ ਮਿਲੀ ਜੁਲੀ ਭੁਗਤ ਦੇ ਨਾਲ ਇਹ ਲੱਗ ਰਿਹਾ ਵਾ ਕੱਟ, ਉਹਦਾ ਕੱਟ ਕੋਈ ਨਹੀਂ ਲਾ ਸਕਦਾ। ਇੰਸਪੈਕਟਰਾਂ ਦੇ ਨਾਮ ਵੀ ਦੱਸਾਂਗੇ, ਹੋਰ ਆੜ੍ਹਤੀਆਂ ਦੇ ਦੱਸਾਂਗੇ, ਸੈਲਰ ਵਾਲੇ ਜਿਹੜੇ ਦਬਕੇ ਮਾਰਦੇ ਆ ਉਹਨਾਂ ਦੇ ਨਾਮ ਵੀ ਦੱਸਾਂਗੇ। ਤੇ ਅਸੀਂ ਕਹਿੰਦੇ ਵੀ ਸਾਡਾ ਇੱਥੇ ਆ ਕੇ ਸਾਡੇ ਨਾਲ ਗੱਲਬਾਤ ਕੀਤੀ ਜਾਵੇ, ਜੇ ਨਹੀਂ ਕਰਦੇ ਤੇ ਫਿਰ ਅਸੀਂ ਆਪਣੀ ਅਗਲੀ ਰਣਨੀਤੀ ਬਣਾ ਕੇ ਇਸ ਐਕਸ਼ਨ ਨੂੰ ਸਖਤ ਵੀ ਕਰਾਂਗੇ, ਤਿੱਖਾ ਕਰਾਂਗੇ, ਸਖਤ ਕਰਾਂਗੇ।